ਵਿੱਚ ਰੱਖੀ ਔਰਤ ਦੀ ਲਾਸ਼ ਨੂੰ ਲੈ ਕੇ ਲੋਕਾਂ ਦੇ ਵਿੱਚ ਭਾਰੀ ਹੰਗਾਮਾ ਹੋ ਰਿਹਾ ਹੈ, ਜਿੱਥੇ ਕਿ ਪਰਿਵਾਰ ਨੇ ਔਰਤ ਤੇ ਕਤਲ ਦਾ ਦੋਸ਼ ਲਗਾਇਆ। ਕੁੜੀ ਦੀ ਚਾਚੀ ਸੁਮਨ ਨੇ ਦੱਸਿਆ ਕਿ ਦਾਸੀ ਕਿ ਉਸ ਦੀ ਭਤੀਜੀ ਗੋਰੀ ਦਾ ਵਿਆਹ 6 ਤੋਂ 7 ਸਾਲ ਪਹਿਲਾਂ ਹੋਇਆ ਹੈ ਤੇ ਕੁੜੀ ਦੀ ਇੱਕ ਧੀ ਅਤੇ ਇੱਕ ਪੁੱਤਰ ਹੈ। ਪਰਿਵਾਰ ਨੇ ਦੋਸ਼ ਲਗਾਇਆ ਕਿ ਕੁੜੀ ਦੀ ਸਹੁਰੇ ਉਸ ਨੂੰ ਬਹੁਤ ਤੰਗ ਕਰਦੇ ਸਨ ਅਤੇ ਕੁੱਟਦੇ ਵੀ ਸਨ। ਸਹੁਰੇ ਫਰੈਂਡਸ ਕਲੋਨੀ ਵਿੱਚ ਰਹਿੰਦੇ ਹਨ ਅਤੇ ਪਰਿਵਾਰ ਨੇ ਦੋਸ਼ ਲਗਾਇਆ ਕਿ ਉਹਨਾਂ ਨੇ ਲੜਕੀ ਦੀ ਲਾਸ਼ ਸਿਵਲ ਹਸਪਤਾਲ ਦੇ ਵਿੱਚ ਰੱਖੀ ਅਤੇ ਮੌਕੇ ਤੋਂ ਭੱਜ ਗਏ, ਜਿਸ ਤੋਂ ਬਾਅਦ ਉਹਨਾਂ ਨੇ ਫੋਨ ਕਰਕੇ ਦੱਸਿਆ ਕਿ ਉਸਨੇ ਖੁਦਕੁਸ਼ੀ ਕਰ ਲਈ ਹੈ। ਪਰਿਵਾਰ ਨੇ ਦੋਸ਼ ਲਗਾਇਆ ਕਿ ਸਹੁਰੇ ਪਿਛਲੇ 6 ਮਹੀਨਿਆਂ ਤੋਂ ਖਾਣਾ ਨਹੀਂ ਦਿੰਦੇ ਸਨ। ਔਰਤ ਦਾ ਵਿਆਹ ਸੁਮਿਤ ਨਾਮ ਦੇ ਵਿਅਕਤੀ ਨਾਲ ਹੋਇਆ ਸੀ। ਇਸ ਮਾਮਲੇ ਸੰਬੰਧੀ ਪਹਿਲਾਂ ਵੀ ਪੰਚਾਇਤ ਦਾ ਫੈਸਲਾ ਲਿਆ ਗਿਆ ਸੀ ਤੇ ਜਿਸ ਤੋਂ ਬਾਅਦ ਪਿਛਲੇ 6 ਮਹੀਨਿਆਂ ਤੋਂ ਸਹੁਰੇ ਪਰਿਵਾਰ ਉਹਨਾਂ ਨੂੰ ਮਿਲਣ ਜਾਂ ਫੋਨ ਤੇ ਗੱਲ ਕਰਨ ਨਹੀਂ ਦਿੰਦੇ ਸਨ। ਪਰਿਵਾਰ ਦਾ ਕਹਿਣਾ ਹੈ ਕਿ ਸਹੁਰਿਆਂ ਨੇ ਦੇਰ ਰਾਤ ਉਸ ਦਾ ਕਤਲ ਕਰ ਦਿੱਤਾ।
ਇਹ ਤਾਂ ਗੱਲ ਇਹਨਾਂ ਦੀ ਬਹੁਤ ਚਿਰਾਂ ਤੋਂ ਹੀ ਸੀਗੀ, ਸਾਲ ਹੋ ਗਿਆ ਸੀ ਇਹਨਾਂ ਦੀ ਮਤਲਬ ਕਿ ਕਲੋਨੀ ਵਾਲਿਆਂ ਨੂੰ ਸਾਰਿਆਂ ਨੂੰ ਵਿੱਚ ਲੈ ਕੇ ਤੇ ਅਸੀਂ ਸਮਝੌਤੇ ਨਾਲ ਛੱਡ ਕੇ ਅਸੀਂ ਕਲੋਨੀ ਵਾਲੇ ਕਹਿੰਦੇ ਸੀ ਕੋਈ ਵੀ ਗੱਲ ਹੋਈ ਤਾਂ ਅਸੀਂ ਤੁਹਾਨੂੰ ਦੱਸਾਂਗੇ।
ਕਿਹਨੂੰ ਛੱਡ ਗਿਆ ਸੀ?
ਕੁੜੀ ਨੂੰ ਇਸ
ਕੁੜੀ ਨੂੰ ਇਹਨਾਂ ਦਾ
ਕੀ ਨਾਮ ਹੈ?
ਗੋਰੀ।
ਗੋਰੀ, ਤੇ ਇਹਨਾਂ ਦੇ ਬਿਲਕੁਲ ਰਾਜੀਨਾਮੇ ਨਾਲ ਛੱਡ ਕੇ ਆਏ ਸੀਗੇ।
ਅੱਛਾ, ਵਿਆਹੀ ਸੀ?
ਕਲੋਨੀ ਵਾਲਿਆਂ ਨੇ
ਬਾਬੇ ਦੋ ਬੱਚੇ ਆ।
ਮਤਲਬ ਕਿ ਕਿਹਾ ਸੀ ਤੁਹਾਡੀ ਕੁੜੀ ਨੂੰ ਕੁਛ ਨਹੀਂ ਹੁੰਦਾ, ਵੀ ਮਤਲਬ ਅਸੀਂ ਨਾਲ ਖੜੇ ਆ, ਤੁਸੀਂ ਭੇਜੋ।
ਹੂੰ
ਸਾਰਿਆਂ ਨਾਲ ਸਮਝੌਤਾ ਕਰਕੇ ਭੇਜੀ। ਉਸ ਤੋਂ ਬਾਅਦ ਇਹਨਾਂ ਨੇ ਉਹਦਾ ਫੋਨ ਵੀ ਖੋਹ ਲਿਆ ਗੋਰੀ ਦਾ,
ਹੂੰ
ਨਾ ਮਾਂ ਨੂੰ ਫੋਨ ਕਰਨ ਦੇ।
ਨਾ ਸਾਨੂੰ ਕਿਸੇ ਨੂੰ ਫੋਨ ਕਰਨ ਦਿੱਤਾ। ਅਸੀਂ ਤਾਂ ਵੀ ਕਿਹਾ ਕੋਈ ਨਹੀਂ, ਆਪਣੇ ਘਰ 'ਚ ਖੁਸ਼ ਰਵੇ, ਚਲੋ ਸਾਨੂੰ ਨਾ ਵੀ ਮਿਲੂਗੀ ਸਾਲ 6 ਮਹੀਨੇ ਤਾਂ ਅਸੀਂ ਮਤਲਬ ਕਿ ਬਰਦਾਸ਼ਤ ਕਰ ਲਾਂਗੇ।
ਹੂੰ ਕੀ ਚਾਹੁੰਦੇ ਕੀ ਸੀ?
ਤੇ ਅਸੀਂ ਇਹ ਕਹਿੰਦੇ ਸੀ ਆਪਣੇ ਘਰ 'ਚ ਖੁਸ਼ ਰਵੇ।
ਚਾਹੁੰਦੇ ਕੀ ਸੀ ਉਹ? ਕੀ ਕਹੇ ਕਿ
ਉਹ ਤਾਂ ਉਹਨਾਂ ਨੂੰ ਪਤਾ ਨਹੀਂ, ਹੁਣ ਸਾਨੂੰ ਨਾ ਸਾਨੂੰ ਮਿਲਣ ਦਿੱਤਾ, ਸਾਲ ਹੋ ਗਿਆ।
ਝਗੜਾ ਕਿਸ ਗੱਲ ਦਾ ਸੀ? ਕੋਈ ਮੰਗ ਮੰਗ ਕਰਦੇ ਸੀ ਜਾਂ ਕਿੱਦਾਂ
ਝਗੜਾ ਉਹਨਾਂ ਦਾ ਆਪਸ ਵਿੱਚ ਹੀ ਆ, ਆਪਸ ਵਿੱਚ ਹੀ ਆ।
ਮਾਂ ਜੀ ਮਿਲਣ ਨਹੀਂ ਸੀ ਦਿੰਦੀ
ਜੀ?
ਮਾਂ ਉਹਦੀ
ਤੇ
ਮੁੰਡੇ ਨੂੰ।
ਜਿਹੜੀ ਉਹਦੀ ਸੱਸ ਆ ਨਾ, ਟੌਰਚਰ ਬਹੁਤ ਕਰਦੀ ਹੁੰਦੀ, ਸਾਰਾ ਟੱਬਰ ਹੀ ਟੌਰਚਰ ਕਰਦਾ ਸੀ।
ਹੁਣ ਕੀ ਗੱਲ ਹੋਈ ਹੈ?
ਮਾਮਲਾ ਇਨਫੋਰਮੇਸ਼ਨ ਮਿਲੀ ਸੀ, ਲੜਕੀ ਇੱਥੇ ਇੱਕ ਐਡਮਿਟ ਮੋਚਰੀ ਚ ਉਹਦੀ ਡੈੱਡ ਬੋਡੀ ਸੀਗੀ।
ਹੂੰ
ਗੌਰੀ ਨਾਮ ਉਹਦਾ, ਗੌਰੀ ਵਾਈਫ ਆਫ ਸੁਮਿਤ, 35 ਸਾਲ ਏਜ ਦੱਸ ਰਹੇ ਆ।
ਹੂੰ ਹੂੰ
ਫਰੈਂਡ ਕਲੋਨੀ ਵਿਆਹੀ ਆ। ਫਿਲਹਾਲ ਉਹਦੀ ਬੋਡੀ ਦੇਖਣ ਨੂੰ ਗਲੇ ਤੇ ਨਿਸ਼ਾਨ ਹੈਗਾ ਉਹਦਾ ਹੈਂਗਿੰਗ ਦਾ।
ਅੱਛਾ ਜੀ।
ਬਾਕੀ ਉਹਦੇ ਪਰਿਵਾਰ ਵਾਲੇ ਐਲੀਗੇਸ਼ਨ ਲਾ ਰਹੇ ਵੀ ਉਹਦੇ ਸਹੁਰੇ ਪਰਿਵਾਰ ਤੰਗ ਕਰਦਾ ਸੀ ਉਹ। ਬਾਕੀ ਉਹਨਾਂ ਦੀ ਸਟੇਟਮੈਂਟ ਲਿਖ ਕੇ ਦੇਖਦੇ ਆ, ਸਟੇਟਮੈਂਟ ਦੇ ਹਿਸਾਬ ਨਾਲ ਜਿਹੜੀ ਕਾਰਵਾਈ ਕਰਦੇ ਆ।
ਕਦੋਂ ਡੈਥ ਕਦੋਂ ਹੋਈ ਹੈ ਜੀ?
ਲਾਸ਼ ਸੁੱਟ ਕੇ ਗਏ ਜੀ ਉੱਥੇ।
ਆ ਤੁਸੀਂ ਦੱਸ ਦਿੰਦੇ ਮੈਂ ਹਾਂ।
ਹਾਂਜੀ, ਸੀਸੀਟੀਵੀ 'ਚ ਆ ਗਿਆ ਹੋਣਾ ਜੀ ਉੱਥੇ, ਚੈੱਕ
ਡੈਥ ਕਦੋਂ ਹੋਈ
ਡੈਥ ਦੇਖਦੇ ਆ, ਮੈਂ ਤਾਂ ਆਇਆ ਹੀ ਅੱਜ ਜੀ।
ਕਰਵਾਓ।
ਡੈਥ ਪਤਾ ਕਰਨਾ ਪੈਣਾ ਕਦੋਂ ਕਦੋਂ ਹੋਈ ਹੈ।
ਸੁੱਟ ਕੇ ਚਲ ਗਏ ਲਾਸ਼,
ਜੀ?
ਜਿਹੜਾ ਲਾਸ਼ ਡ੍ਰੌਪ ਕਰ ਗਿਆ ਉਹਦੀ
ਖੜੇ ਨਹੀਂ ਹੋਏ ਉੱਥੇ,
ਤਾਂ ਹੁਣ ਪਰਿਵਾਰ
ਰਿਕਾਰਡਿੰਗ ਹੋਏਗੀ ਜੀ ਉੱਥੇ ਹਸਪੀਟਲ ਦੇ
ਖੜੇ ਨਹੀਂ ਹੋਏ ਇੱਥੇ।
ਆਰੋਪ ਲਗਾ ਰਿਹਾ ਕਿ ਪਹਿਲਾਂ ਵੀ ਕੋਈ ਕੰਪਲੇਨ ਦਿੱਤੀ ਸੀਗੀ ਪਰਿਵਾਰ ਵੱਲੋਂ ਕਿ ਕੋਈ ਮਾਰ ਕੁੱਟ ਜਾਂ ਦਹੇਜ ਦੀ?
ਵਿੱਚ।
ਨਹੀਂ, ਮੈਨੂੰ ਇਸ ਬਾਰੇ ਨਹੀਂ ਪਤਾ, ਆਪਾਂ ਵੈਰੀਫਾਈ ਕਰ ਲੈਂਦੇ ਹਾਂ, ਇਹ ਚੈੱਕ ਕਰ ਲੈਂਦੇ ਹਾਂ।